ਇਸ ਵੇਲੇ ਦੀ ਧਾਰੀਵਾਲ ਤੋਂ ਵੱਡੀ ਖਬਰ ਆ ਰਹੀ ਹੈ ਸਾਹਮਣੇ। ਧਾਰੀਵਾਲ ਡੜਵਾ ਰੋਡ ਬੁਟੀਕ ਤੇ ਲੱਗੀ ਅੱਗ, ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਧਾਰੀਵਾਲ ਸਵੇਰੇ ਕਰੀਬ 9 ਵਜੇ ਡੜਵਾ ਰੋਡ ਹਰ ਜਸ ਬੁਟੀਕ ਤੇ ਅਚਾਨਕ ਸ਼ਾਰਟ ਸਰਕਟ ਦੇ ਨਾਲ ਅੱਗ ਲੱਗ ਗਈ, ਜਿਸ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਅੱਗ ਨੂੰ ਬੁਝਾਉਣ ਵਾਸਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਵੀ ਸੂਚਨਾ ਦੇ ਦਿੱਤੀ ਅਤੇ ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚ ਗਈ। ਨਜ਼ਦੀਕੀ ਦੁਕਾਨਦਾਰ ਅਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਬਹੁਤ ਹੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ। ਜਾਣਕਾਰੀ ਅਨੁਸਾਰ ਨਜ਼ਦੀਕੀ ਦੁਕਾਨਦਾਰਾਂ ਨੇ ਦੱਸਿਆ ਕਿ ਦੁਕਾਨ ਬੰਦ ਸੀ ਅਤੇ ਦੁਕਾਨ ਦੇ ਅੰਦਰੋਂ ਧੂੰਆਂ ਨਿਕਲ ਰਿਹਾ ਸੀ ਅਤੇ ਜਦੋਂ ਦੁਕਾਨ ਖੋਲ੍ਹ ਕੇ ਦੇਖਿਆ ਤਾਂ ਅੱਗ ਕਾਫੀ ਮਚੀ ਹੋਈ ਸੀ, ਜਿਸ ਤੇ ਬਹੁਤ ਹੀ ਮੁਸ਼ਕਲ ਦੇ ਨਾਲ ਦੁਕਾਨਦਾਰ ਅਤੇ ਅਧਿਕਾਰੀਆਂ ਨੇ ਅੱਗ ਤੇ ਕਾਬੂ ਤਾਂ ਪਾ ਲਿਆ, ਪਰ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ।
ਧਿਆਨ ਨਾਲ, ਧਿਆਨ ਨਾਲ।
ਦੱਸਿਆ ਨਹੀਂ ਮੈਨੂੰ ਤੇ।
ਮਿੰਟੋ ਮਿੰਟ ਪਾਣੀ।
ਪਰਲੇ ਪਾਸੇ ਉੱਥੇ ਹੀ ਫੋਟੋ ਲੈ ਗਿਆ।
ਕੀ ਨਾਮ ਜੀ ਆਪਣਾ ਔਰ ਕਿਹੜੀ ਦੁਕਾਨ ਤੇ ਅੱਗ ਲੱਗੀ?
ਬਲਬੀਰ ਕੌਰ।
ਹਾਂ, ਕਿਸ ਤਰ੍ਹਾਂ ਅੱਗ ਲੱਗੀ?
ਇਹ ਪਤਾ ਨਹੀਂ ਜੀ, ਇਨਵਰਟਰ ਸ਼ਾਰਟ ਹੋ ਗਿਆ ਜਾਂ ਕੋਈ ਕਿਸ ਤਰ੍ਹਾਂ। ਇਹ ਪਿੰਡ ਗਿਆ, ਹੁਣੇ ਆਣ ਕੇ ਵੇਖਿਆ ਤੇ ਦੁਕਾਨਾਂ ਵਾਲਿਆਂ ਨੇ ਬੜੀ ਮਦਦ ਕੀਤੀ ਆ, ਇਹਨਾਂ ਵਿਚਾਰਿਆਂ ਨੇ ਬੁਝਾਈ ਅੱਗ।
ਇਹ ਦੁਕਾਨ ਬੰਦ ਸੀ?
ਹਾਂਜੀ, ਬੰਦ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਬਥੇਰਾ ਹੋ ਗਿਆ, ਪਿੱਛੇ ਕੱਪੜਾ ਕੁਪੜਾ ਬੜਾ ਸੀ ਜੀ ਪਿਆ ਦਾ, ਉਹਦਾ ਹੁਣ ਹੋ ਗਿਆ, ਹੁਣ ਪਤਾ ਬਾਅਦ ਚ ਹੀ ਲੱਗੇਗਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਫੋਨ ਗਿਆ ਸੀ, ਪਿੰਡ ਗਏ ਹਨ, ਪਿੰਡੋਂ ਫੋਨ ਗਿਆ ਵੀ ਅੱਗ ਲੱਗ ਗਈ ਆ। ਬਾਕੀ ਇਹ ਹੁਣ ਦੁਕਾਨਦਾਰ ਵਾਲੇ ਪੈ ਗਏ ਨੇ, ਸੰਯੋਗ ਦੇ ਨਾਲ ਬੁਝ ਗਈ ਆ।
ਬੁਝੀ ਕਿਸ ਤਰ੍ਹਾਂ?
ਹਾਂਜੀ, ਮੇਰਾ ਨਾਮ ਪਰਮਜੀਤ ਕੌਰ ਆ। ਸਾਡੇ ਸਾਹਮਣੇ ਹਰਜਸ ਬੁਟੀਕ ਆ, ਉੱਥੇ ਸ਼ਾਰਟ ਸਰਕਟ ਦੇ ਨਾਲ ਹੀ ਅੱਗ ਨੇ ਪਕੜ ਕੀਤੀ ਆ। ਨੁਕਸਾਨ ਬਹੁਤ ਜ਼ਿਆਦਾ ਇਹਨਾਂ ਦਾ ਹੋ ਚੁੱਕਾ, ਬਾਕੀ ਸਾਰਿਆਂ ਦੇ ਸਹਿਯੋਗ ਨਾਲ ਕੰਟਰੋਲ ਹੋ ਗਿਆ ਹੈ।
ਹਾਂਜੀ, ਕੀ ਨਾਮ ਜੀ ਆਪਣਾ? ਇੱਧਰ ਵੇਖ ਕੇ।
ਕੰਵਲਜੀਤ ਸਿੰਘ।
ਹਾਂ, ਇਹ ਕਿਸ ਤਰ੍ਹਾਂ ਅੱਗ ਲੱਗੀ ਹੈ?
ਅੱਗ ਦਾ ਕੋਈ ਪਤਾ ਨਹੀਂ, ਲੇਕਿਨ ਇਹ ਹੈ ਕਿ ਕੋਈ ਯਕਦਮ ਹੀ ਸਾਰੇ ਬਾਜ਼ਾਰ ਨੇ ਵੀ ਧੂੰਆਂ ਉੱਠਦਾ ਵੇਖਿਆ ਤੇ ਅਸੀਂ ਵੀ ਦੇਖਿਆ ਕਿ ਲੋੜ ਤੋਂ ਜ਼ਿਆਦਾ ਹੀ ਅੱਗ ਸੀਗੀ, ਜਿਹਦੇ ਕਰਕੇ ਬਹੁਤ ਜਾਨੀ ਮਾਲੀ ਨੁਕਸਾਨ ਤੇ ਹੋਣਾ, ਪਰ ਲੇਕਿਨ ਉਹਨਾਂ ਦਾ ਉਂਝ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਸਭ ਕੁਝ ਸੜ ਕੇ ਸੁਆਹ ਹੋ ਗਿਆ, ਮਤਲਬ ਕਿ ਇੰਨੀ ਅੱਗ ਲੱਗੀ।
ਐਸਟੀਮੇਟ ਕਿੰਨਾ ਕੁ ਜ਼ਿਆਦਾ ਨੁਕਸਾਨ ਹੋਇਆ?
ਇਹ ਤਾਂ ਹੁਣ ਉਹ ਲੱਗਦਾ ਕਿ ਲੱਖਾਂ ਤੋਂ ਵੱਧਾ ਹੀ ਹੋਇਆ ਵਾ, ਮਤਲਬ ਕਿ ਅਸੀਂ ਜ਼ਬਾਨੀ ਕੁਛ ਨਹੀਂ ਕਹਿ ਸਕਦੇ, ਇਹ ਤਾਂ ਉਹਨਾਂ ਨੂੰ ਪਤਾ ਜਦੋਂ ਆਣ ਕੇ ਅਗਲੇ ਆਪਾਂ ਟੈਲੀ ਕਰਨਗੇ।
ਅੱਗ ਬੁਝੀ ਕਿਸ ਤਰ੍ਹਾਂ?
ਇਹ ਸਾਰਿਆਂ ਨੇ ਪਹਿਲੇ ਰਲ ਮਿਲ ਕੇ ਆਂਢ ਗੁਆਂਢ ਸਭ ਪਾਈਪਾਂ ਲਾ ਕੇ ਪਾਣੀ ਸੁੱਟਿਆ ਔਰ ਸਾਰੇ ਬਾਜ਼ਾਰ ਨੇ ਸਹਿਯੋਗ ਦੇ ਕੇ ਆਇਆ, ਮਗਰ ਫਾਇਰ ਬ੍ਰਿਗੇਡ ਦੀ ਗੱਡੀ ਵੀ ਆਈ ਹੈ ਤੇ ਸਾਰਿਆਂ ਨੇ ਰਲ ਮਿਲ ਕੇ ਅੱਗ ਤੇ ਕਾਬੂ ਪਾਇਆ, ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਬਚਿਆ, ਲੇਕਿਨ ਬਾਕੀ ਨੁਕਸਾਨ ਜ਼ਿਆਦਾ ਹੋਇਆ।
ਫਾਇਰ ਬ੍ਰਿਗੇਡ ਦੀ ਗੱਡੀ ਕਿੰਨੀ ਦੇਰ ਚ ਆ ਗਈ ਜੀ?
ਬਸ ਜਿਸ ਵੇਲੇ ਫੋਨ ਕੀਤਾ ਵਾ, ਗੱਡੀ ਟਾਈਮ ਸਿਰ ਹੀ ਪਹੁੰਚ ਗਈ ਆ। ਆਉਂਦਿਆਂ ਬੁਝਾਉਂਦਿਆਂ ਸਾਰੀ ਉਹ ਵੀ ਆ ਗਏ ਸੀਗੇ ਨਾਲ।
ਮੌਕੇ ਤੇ ਪਹੁੰਚ ਗਈ?
ਮੌਕੇ ਤੇ ਪਹੁੰਚ ਗਏ ਸੀ, ਉਹਨਾਂ ਨੇ ਵੀ ਆਪਣਾ ਮਤਲਬ ਕਿ ਕਾਰਵਾਈ ਪੂਰੀ ਕੀਤੀ ਹੈ।
ਕੀ ਨਾਮ ਜੀ ਆਪਣਾ, ਕਿਹੜੇ ਵਿਭਾਗ ਵੱਲੋਂ ਆਏ ਜੀ?
ਮੇਰਾ ਨਾਮ ਨਰੇਸ਼ ਕੁਮਾਰ, ਅਸੀਂ ਫਾਇਰ ਬ੍ਰਿਗੇਡ ਤੋਂ ਗੁਰਦਾਸਪੁਰ ਤੋਂ ਆਏ ਹਾਂ ਜੀ।
ਹਾਂ, ਕੀ ਗੱਲ ਸੀ ਇੱਥੇ ਕੀ?
ਸਾਨੂੰ ਨਾ ਇਹ 101 ਨੰਬਰ ਤੇ ਫੋਨ ਆਇਆ ਸੀ ਕਿ ਇੱਥੇ ਬੁਟੀਕ ਦੇ ਵਿੱਚ ਅੱਗ ਲੱਗੀ ਹੋਈ ਹੈ ਤੇ ਅਸੀਂ ਆਪਣੀ ਫਾਇਰ ਗੱਡੀ ਲੈ ਕੇ ਜਲਦੀ ਜਲਦੀ ਇੱਥੇ ਪੁੱਜੇ।
ਕੀ ਨਾਮ ਜੀ ਬੁਟੀਕ ਦਾ ਔਰ ਕਿਹੜੀ ਜਗ੍ਹਾ ਜੀ?
ਬੁਟੀਕ ਦਾ ਨਾਂ HR boutique ਹੈ, ਇਹ ਆਪਣੇ, ਹਾਂਜੀ, ਡੜਵਾਂ ਰੋਡ ਤੇ ਪੈਂਦੀ ਹੈ ਧਾਰੀਵਾਲ।
ਤੇ ਹੁਣ ਅੱਗ ਤੇ ਪੂਰਾ ਕਾਬੂ?
ਹਾਂਜੀ, ਓਕੇ।
ਕੋਈ ਨੁਕਸਾਨ ਨੁਕਸੂਨ ਕਿੰਨਾ ਕੁ?
ਨਹੀਂ ਜੀ, ਬਸ ਮਾਲਕਾਂ ਨੇ ਦੱਸਣ ਦੇ ਨਾਲ ਹੀ ਆ 2 ਲੱਖ, 2 ਕੁ ਲੱਖ ਦਾ ਕਹਿੰਦੇ ਨੁਕਸਾਨ ਹੋਇਆ, ਕੱਪੜੇ ਕੁਪੜੇ ਆ ਮੇਨ, ਜਾਨ ਜੂਨ ਦਾ ਕੋਈ ਨਹੀਂ ਹੋਇਆ ਜੀ।
ਤੇ ਜਿਹੜਾ ਤੁਸੀਂ ਆਏ ਹੋ ਤਾਂ ਅੱਗ ਤੇ ਕਾਬੂ ਪਾ ਲਿਆ ਪੂਰਾ, ਹੁਣ ਬਿਲਕੁਲ ਸਥਿਤੀ ਬਿਲਕੁਲ ਸਹੀ ਹੈ ਜੀ?
ਹਾਂਜੀ, ਬਿਲਕੁਲ ਸਹੀ ਹੈ, ਓਕੇ ਹੈ ਜੀ।